ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਮੰਗੂ ਅੱਜ ਦੇ ਦਿਨ ਸ਼੍ਰੋਮਣੀ ਅਕਾਲੀ ਦਲ ਇੱਥੇ 40 ਮੁਕਤੀਆਂ ਦੀ ਇਸ ਪਵਿੱਤਰ ਧਰਤੀ ਤੇ ਇਕੱਠੇ ਹੋ ਕੇ ਇਸ ਪਵਿੱਤਰ ਧਰਤੀ ਨੂੰ ਨਮਸਕਾਰ ਕਰਨ ਵਾਸਤੇ ਇਕੱਠਾ ਅੱਜ ਦੇ ਇਤਿਹਾਸ ਬਾਰੇ ਮੈਥੋਂ ਪਹਿਲੇ ਬੜੇ ਵਿਸਤਾਰ ਨਾਲ ਸਮੂਚੀ ਪਾਰਟੀ ਦੀ ਲੀਡਰਸ਼ਿਪ ਨੇ ਗੱਲਾਂ ਕੀਤੀਆਂ ਮੈਂ ਉਸ ਤਰਫ ਮੈਂ ਨਹੀਂ ਜਾਣਾ ਚਾਹਾਂਗਾ ਮੈਂ ਅੱਜ ਉਸ ਪਵਿੱਤਰ ਧਰਤੀ ਤੇ ਇਕੱਠੇ ਹੋਏ ਆਂ ਜਿੱਥੇ ਆਪਾਂ ਹਰ ਸਾਲ ਇਕੱਠੇ ਹੁੰਨੇ ਆ ਅੱਜ ਮੈਂ ਤੁਹਾਡੇ ਨਾਲ ਕੁਝ ਦਿਲ ਦੀ ਗੱਲਾਂ ਕਰਨਾ ਚਾਹਣਾ ਹੈ ਅੱਜ ਮੈਨੂੰ ਬੜਾ ਇੱਕ ਕਮੀ ਮੈਨੂੰ ਵੀ ਨਹੀਂ ਤੁਹਾਨੂੰ ਵੀ ਕਮੀ ਮਹਿਸੂਸ ਹੋ ਰਹੀ ਹੋਣੀ ਹੈ ਮੈਨਾਂ ਪੂਰੀ ਜ਼ਿੰਦਗੀ ਜਿਹੜੇ ਆਪਾਂ ਬੈਠੇ ਆ ਪੂਰੀ ਜ਼ਿੰਦਗੀ ਅੱਜ ਦੇ ਦਿਨ ਇਸ ਸਟੇਜ ਵਿੱਚ ਬਾਦਲ ਸਾਹਿਬ ਆਪੂ ਬਾਦਲ ਹੁੰਦੇ ਸੀ ਮੈਨ ਲੱਗਦਾ ਮੁਕਸਰ ਜ਼ਿਲ੍ਹੇ ਦੇ ਹਰ ਪੰਥਕ ਪਰਿਵਾਰ ਦੇ ਘਰੋਂ ਕੋਈ ਨਾ ਕੋਈ ਅੱਜ ਆਪਣੇ ਕੱਠ ਵਿੱਚ ਆਇਆ ਹੈ ਬਾਪੂ ਬਾਦਲ ਜੀ ਨੇ ساری ਜ਼ਿੰਦਗੀ ਕੌਮ ਖਾਤਰ ਪੰਜਾਬ ਖਾਤਰ ਆਪਣੇ ਦੇਸ਼ ਖਾਤਰ ਦੇਸ਼ ਦੇ ਵਿੱਚ ਜ਼ੁਲਮ ਜੇ ਹੁੰਦਾ ਸੀ ਉਹਨਾਂ ਦੀ ਲੜਾਈ ਲੜੀ ਆਜੋ ਆਪਣੇ ਵਿੱਚ ਨਹੀਂ ਬਹੁਤ ਜਿਆਦਾ ਕਮੀ ਮਸੂਰ ਹੋ ਰਹੀ ਹੈ ਮੈਂ ਸਿਆਸ ਦੇਖ ਰਿਹਾ ਸੀ ਸ਼੍ਰੋਮਣੀ ਕਾਲੀਦਲ ਦਾ 103ਵਾਂ ਸਾਲ ਚੱਲ ਰਿਹਾ ਹੈ 103 ਸਾਲ ਪੁਰਾਣੀ ਪਾਰਟੀ ਹੈ 103 ਸਾਲਾਂ ਵਿੱਚ ਬਾਪੂ ਬਾਦਲ ਜੀ ਨੇ ਇਸ ਪਾਰਟੀ ਵਿੱਚ ਤਕਰੀਬਨ 70 ਸਾਲ ਸੇਵਾ ਕੀਤੀ ਤੇ तकरीबन 40 ਤੋਂ 50 ਸਾਲ ਅਗਵਾਈ ਕਰਕੇ ਸੇਵਾ ਕੀਤੀ ਮੈਥੋਂ ਪਹਿਲੇ ਤੁਹਾਨੂੰ ਜ਼ਿਕਰ ਕੀਤਾ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਕੌਮ ਦੀ ਆਵਾਜ਼ ਹੈ ਇੱਕ ਪੰਜਾਬ ਦੀ ਆਵਾਜ਼ ਹੈ ਇੱਕ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ ਤੁਹਾਡੇ ਦਿਲ ਦੀ ਧੜਕਣ ਹੈ ਅੱਜ مشلے 7 8 سالਾਂ ਚ ਦੇਖਿਆ 8 سالਾਂ 9 سالਾਂ ਸਾਰੀਆਂ ਜਿੰਨੀਆਂ ਵਿਰੋਧੀ ਤਾਕਤਾਂ ਜਿੰਨੀਆਂ ਵੀ ਦਿੱਲੀ ਦੀਆਂ پارٹیاں ਉਹਨਾਂ ਨੇ ਦੇਖਿਆ ਕਿ ਖਾਲਸਾ ਪੰਥ ਪੰਜਾਬ ਦੀ ਅਗਵਾਈ ਕਰਨ ਵਾਲੀ ਪਾਰਟੀ ਨੂੰ ਕਮਜ਼ੋਰ ਕਰੋਗੇ ਤਾਂ ਹੀ ਸਾਡਾ ਦਾ ਪੰਜਾਬ ਤੇ ਲੱਗੂਗਾ ਜੇ ਕੋਈ ਕਾਂਗਰਸ ਦਾ ਲੀਡਰ ਦਾ ਬਿਆਨ ਹੁੰਦਾ ਜਾ ਬਾਦਲ ਪਰਿਵਾਰ ਦੇ ਖਿਲਾਫ ਬੋਲਣਗੇ ਜਾਂ ਕਾਲੀ ਦਲ ਦੇ ਖਿਲਾਫ ਬੋਲਣਗੇ ਝਾੜੂ ਦਾ ਬਿਆਨ ਆਊਗਾ ਕੇਜਰੀ ਵਧਾਊਗਾ ਜਾਂ ਭਗਵੰਤ ਬੇਈਮਾਨ ਦਾ ਆਊਗਾ ਇਕੱਲੇ ਬਾਦਲ ਪਰਿਵਾਰ ਜਾਂ ਕਾਲੀ ਦਲ ਤੇ ਭਾਜੀਪੀ ਦੇ ਲੀਡਰਾਂ ਦਾ ਵੀ ਹੁਣ ਅੱਜ ਕੱਲ੍ਹ ਦੇਖ ਲੋ ਇਕੱਲੇ ਬਾਦਲ ਪਰਿਵਾਰ ਤੇ ਕਾਲੀ ਦਲ ਕਿਉਂ ਕਿਉਂ ਨੂੰ ਪਤਾ ਹੈ ਇਹ ਕੌਮ ਦੀ ਤਾਕਤ ਬਰਾ ਪੰਖ ਤੇ ਸਮਝ ਨਹੀਂ ਰਹੇ ਆਪਾਂ ਸਮਝ ਨਹੀਂਦੇ ਆਪਣੇ ਕੌਣ ਹੈ ਤੇ ਪ੍ਰਾਏ ਕੌਣ ਹੈ ਆਪਾਂ ਗੱਲਾਂ 'ਚ ਆ ਜਾਂਨੇ ਆਪਾਂ ਗੱਲਾਂ 'ਚ ਆ ਜਾਂਨੇ ਤੇ ਉਹ ਗੱਲਾਂ 'ਚ ਆ ਕੇ ਆਪਣਾ ਹੀ ਨੁਕਸਾਨ ਕਰ ਲੈਂਦੇ ਆਪਣੇ ਤੇ ਹਮਲੇ ਹੋ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਜਗ੍ਹਾ ਦੇਈ ਜਾਂਦੇ ਆ ਤੇ ਕਿੱਡਾ ਵੱਡਾ ਨੁਕਸਾਨ ਆਪਣਾ ਹੋ ਗਿਆ ਤੁਸੀਂ ਦੱਸਦੇ ਥੋੜਾ ਆਪਣਾ ਹੋ ਗਿਆ ਮੈਂ ਦੇਖ ਰਿਆ ਸੀ ਬੈਠੇ ਪਿਛਲੇ 35 40 ਸਾਲ ਪੰਜਾਬ ਦਾ ਮਨ ਨਕਸ਼ਾ ਦੇਖ ਰਿਆ ਸੀ ਪਿਛਲੇ 40 ਸਾਲਾਂ ਚ ਤੁਸੀਂ ਵੀ ਦੇਖਿਆ ਹੋਣਾ ਮੈਂ ਵੀ ਦੇਖਿਆ ਹੈ ਕਿ ਪਿਛਲੀ 40 ਸਾਲਾਂ ਤਕਰੀਬਨ 22 23 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕਰਕੇ تھے ਰਾਜ ਕੀਤਾ ਸੇਵਾ ਕੀਤੀ ਤੇ ਉਹਨਾਂ ਵਿੱਚੋਂ 10 ਸਾਲ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ ਤੇ ਬਾਕੀ ਆ ਝਾੜੂ ਵਾਲੇ ਜਾਨਗੇ 2-3 ਸਾਲ ਕਿਤੇ ਤੁਸੀਂ ਵਿਚਾਰ ਕੀਤਾ ਕਿਤੇ ਸੋਚਿਆ ਕਿ 40 ਸਾਲ ਕਿੰਨੇ ਹੁੰਦੇ ਆ ਕਿ 40 ਸਾਲਾਂ ਚ ਥੋੜੇ ਸੜਕਾਂ ਕਿਨੇ ਬਣਾਈਆਂ ਥੋਡੀਆਂ ਗਲੀਆਂ ਕਿਨੇ ਬਣਾਈਆਂ ਤੁਹਾਨੂੰ ਕੱਸੀਆਂ ਕਿਨੇ ਕੱਡੀਆਂ ਥੋੜੇ ਖਾਲੇ ਕਿਨੇ ਬਣਾਏ ਥੋੜੇ ਅੰਡਰਗਰਾਉਂਡ ਪਾਈਪਾਂ ਕਿਨੇ ਬਣਾ ਦਿੱਤੀਆਂ ਆਟਾ ਦਾ ਸਕੀਮ ਕਿਨੇ ਲਿਆਂਦੀ ਸਬੰਧ ਸਕੀਮ ਕਿਨੇ ਲਿਆਂਦੀ ਐਸੀ ਬੱਚਿਆਂ ਨੂੰ ਸਕਾਲਰਸ਼ਿਪ ਕਿਨੇ ਦਿੱਤੀ ਪੰਜਾਬ ਵਿੱਚ 에어ਪੋਰਟ ਕਿਨੇ ਬਣਾਏ ਚਾਰ ਲੇਨ ਸੜਕਾਂ ਕਿਨੇ ਬਣਾਈਆਂ ਅਥਰਮਲ ਪਲਾਨ ਬਿਜਲੀ ਦੇ ਕਿਨੇ ਬਣਾਏ ਕਿਤੇ ਕਿਤੇ ਸੋਚਿਆ ਜੇ ਸੋਚੋਗੇ ਇੱਕੋ ਇੱਕ ਨਾਂ ਆਊਗਾ ਬਾਪੂ ਬਾਦਲ ਦਾ ਨਾਂ ਆਊਗਾ ਬੋਲੇ ਸੋਨਹਿਰ ਸਤਿ ਸ਼੍ਰੀ ਅਕਾਲ ਮੈਨ ਲੱਗਦਾ ਤੁਹਾਡਾ ਕੋਈ ਘਰ ਨਹੀਂ ਹੋਣਾ ਤੁਸੀਂ ਸਾਰੇ ਤੁਸੀਂ ਸਾਰੇ ਮੈਨ ਲੱਗਦਾ ਤੁਹਾਡੇ ਕਿਸੇ ਦੇ ਵੀ ਘਰੇ ਚਲੇ ਜਾ ਬਾਪੂ ਬਾਦਲ ਦੀ ਫੋਟੋ ਹੋਊਗੀ ਤੁਹਾਡੇ ਨਾਲ ਕਿਸੇ ਦੇ ਵੀ ਘਰੇ ਚਲੇ ਜਾਓ ਕੋਈ ਪਿੰਡ ਨਹੀਂ ਪੰਜਾਬ ਦਾ ਕੋਈ ਗਲੀ ਨਹੀਂ ਕੋਈ ਘਰ ਨਹੀਂ ਜਿੱਥੇ ਉਹ ਆਪ ਨਹੀਂ ਗਏ ਤੁਹਾਡੇ ਦੁੱਖ ਸਖਤੇ ਸਾਥੀ ਨਾ ਬਣੇ ਤੂਫਾਨ ਆਏ ਗੜੇ ਪੈ ਜਾਣ ਮੁਖਮਤੀ ਹੁੰਦੇ ਸੀ ਪਿੰਡ ਵਾਲੇ ਬਾਦ ਜਾਗਦੇ ਹੁੰਦੇ ਸੀ ਮੁਖਮੰਤਰੀ ਤੁਹਾਡੇ ਖੇਤਾਂ ਚ ਬਾਦਲ ਸਾਹਿਬ ਪਹਿਲੇ ਹੁੰਦੇ ਸੀ ਤੁਹਾਨੂੰ ਫਿਕਰ ਨਹੀਂ ਸੀ ਤੁਹਾਨੂੰ ਕੋਈ ਡਰ ਨਹੀਂ ਸੀ ਤੁਹਾਨੂੰ ਪਤਾ ਸੀ ਕਿ ਬਾਪੂ ਬਾਦਲ ਬੈਠੇ ਐ ਜੇ ਨੁਕਸਾਨ ਹੋਊਗਾ ਤੇ ਉਹ ਆਪ ਹੀ ਭਰਨਗੇ ਤੁਹਾਡਾ ਆਪ ਹੀ ਸਹਾਰਨਗੇ ਪਰ ਵਿਰੋਧੀ ਇੰਨੇ ਇਕੱਠੇ ਹੋ ਗਏ ਉਹਨਾਂ ਨੂੰ ਪਤਾ ਕਿ ਅਟੈਕ ਹੀ ਬਾਪੂ ਬਾਦਲ ਦੇ ਹਮ ਬਾਪੂ ਬਾਦਲ ਦੇ ਟੈਪ ਕਰਤਾ ਕਿ ਬੇਅਦਬੀ ਕਰਾਈ ਤੁਸੀਂ ਸਾਰੇ ਬਾਦਲ ਸਾਹਿਬ ਨੂੰ ਜਾਣਦੇ ਹੋ ਜਿਹਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਨਾ ਹਰ ਰੋਜ਼ ਜਿਹੜਾ ਇਨਸਾਨ ਕਰੇ ਮੱਥਾ ਟੇਕ ਕੇ ਆਪਣੇ ਘਰੋਂ ਨਿਕਲਦਾ ਹੋਏ ਨਾ ਉਹਨਾਂ ਦੇ ਇੰਤਜ਼ਾਮ ਇਲਜ਼ਾਮ ਲਾਉਣ ਵਾਲੇ ਕਿਹੜੇ ਆ ਕਾਂਗਰਸੀ ਜਿਹਨੇ ਗੈਂਗ ਕਾਤੋਂਪਾ ਦੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਇਲਜ਼ਾਮ ਲਾਉਣ ਵਾਲੇ ਝਾੜੂ ਵਾਲੇ ਐ ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੇ ਗੁਰੂ ਘਰ ਇਲਜ਼ਾਮ ਲਾਉਣ ਵਾਲੇ ਉਹ ਇੱਥੇ ਕੌਮ ਦੇ ਗद्दार ਤੁਸੀਂ ਦੇਖਿਆ ਹੋਣਾ ਇੱਕ ਬਹੁਤ ਕਈ ਖੋਰ ਨਵੀਂ ਲੋਕ ਆਪਣੇ ਪਿਛਲੇ 15-20 ਸਾਲਾਂ ਦੇਖਿਆ ਜਿਹੜੀ ਸ਼ਕਲਾਂ ਲੱਗਣਗੀਆਂ ਬੜੇ ਧਾਰਮਿਕ ਹੈ ਚੋਲੇ ਪਾਇ ਲੈਣਗੇ ਪਰ ਅੰਦਰ ਹੈਗੇ ਉਹਨਾਂ ਨੇ ਚੋਰ ਕੌਂਦੇ ਗੱਦਾਰ ਜਿਨ੍ਹਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਕਾਲੀ ਦਲ ਖਤਮ ਹੋਏ ਕਾਲੀ ਦਲ ਖਤਮ ਹੋਏ ਉਹਨਾਂ ਦਾ ਉਹਨਾਂ ਨੇ ਕੀ ਕੀਤਾ ਹੁਣ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਤੁਸੀਂ ਉਹਨਾਂ ਗੱਲਾਂ 'ਚ ਆ ਕੇ اپنی ماں پارٹی ਨੂੰ ਕਮਜ਼ੋਰ ਕਰ ਦਿੱਤਾ ਉਹਦਾ ਨੁਕਸਾਨ ਕੀ ਹੋਇਆ ਸਭ ਤੋਂ ਪਹਿਲਾ ਵੱਡਾ ਨੁਕਸਾਨ ਹੋਇਆ ਕਿ ਵਿਰੋਧੀਆਂ ਨੇ ਦੇਖਿਆ ਕਿ ਹੁਣ ਪੰਥ ਕਮਜ਼ੋਰ ਹੈ ਗੁਰੂ ਘਰਾਂ ਦੀ ਕਮੇਟੀਆਂ ਤੇ ਕਬਜ਼ਾ ਕਰ ਲਓ ਸ੍ਰੀ ਹਜ਼ੂਰ ਸਾਹਿਬ ਕਮੇਟੀ ਤੇ ਉਹ ਸ਼ਕਤਾਕਤਾ ਹੋ ਗਈਆਂ ਆਪਣੇ ਦਿੱਲੀ ਕਮੇਟੀ ਜਿਹੜੀ ਸ਼੍ਰੋਮਣੀ ਕਾਲੀ ਦਲ ਨੇ ਪੁੰਦਰ ਸਾਹਿਬ ਬੈਠੇ ਪਹਿਲੇ ਜਥੇ ਜਿ ਉਸ ਪਹਿਲੇ ਵੀ ਦਿੱਲੀ 'ਚ ਹੀ ਮਹੰਤਾਂ ਦਾ ਕਬਜ਼ਾ ਸੀ ਗੁਰੂ ਆਪਣੇ ਕਾਲੀ ਦਲ ਨੇ ਉੱਥੇ ਮੋਰਚਾ ਲਾ ਕੇ ਗੁਰੂ ਘਰ ਆਜ਼ਾਦ ਕਰਾਏ ਤੇ ਅੱਜ ਕਿਹਦੇ ਉਹ ਕਾਲਕਾ ਵਰਗੇ ਕਿੱਧਰ ਚਲੇ ਗਏ ਕਿਹੜੀ ਪਾਰਟੀ ਸ਼ਾਮਲ ਹੋ ਗਈ ਤੁਸੀਂ ਸਾਰੇ ਜਾਣਦੇ ਹੋ ਆਪਣੀ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਪੰਥ ਦਾ ਪਾਰਲੀਮੈਂਟ ਕਿਸੇ ਦੀ ਹਿੰਮਤ ਨਹੀਂ ਸੀ ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਸੀ ਕਿ ਉਸ ਸੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋ ਹਮਲਾ ਕਰ ਦੇ ਪਰ ਤੁਸੀਂ ਆਪਣੀ ਕੌਮ ਨੂੰ ਫੌਜ ਨੂੰ ਕਮਜ਼ੋਰ ਕਰਤਾ ਉਹਨਾਂ ਨੇ ਉੱਥੇ ਵੀ ਹਮਲਾ ਕਰਕੇ ਹਰਿਆਣੇ ਦੀ ਕਮੇਟੀ ਲੱਗ ਬਣਾਤੀ ਨੁਕਸਾਨ ਕਿਦਾ ਹੋਇਆ ਕੌਮ ਦਾ ਹੋਇਆ ਤੇ ਅੱਜ ਲੜਨ ਵਾਸਤੇ ਕੌਣ ਹੈ ਤੁਸੀਂ ਦੇਖੋ ਕਿਸੇ ਦੀ ਹਿੰਮਤ ਹੈ ਕੀ ਆਪਣੇ ਗੁਰੂ ਘਰਾਂ ਦੇ ਫਾਇਰਿੰਗ ਕਰਦੇ ਕਿਉਂਕਿ ਆਪਾਂ ਤਾਕਤ ਹੀ ਹੈ ਜੇ ਬੰਦੇ ਨੂੰ ਦੇ ਦੀ ਤਾਮੀ ਸਾਹਿਬ ਨੇ ਹੁਣੀ ਜ਼ਿਕਰ ਕੀਤਾ ਸੁਲਤਾਨਪੁਰ ਲੋਧੀ ਗੁਰੂ ਘਰ ਦਾ ਜਿੱਥੇ ਪੁਲਿਸ ਨੇ ਜੁੱਤੇ ਪਾ ਕੇ ਅੰਦਰ ਗੋਲੀਆਂ ਚਲਾ ਕੇ ਐਡੀ ਵੱਡੀ ਗੱਲ ਕੀਤੀ ਕੋਈ ਬੋਲਿਆ ਜਿਹੜੇ ਮੰਡ ਵਰਗੇ ਦਾਦੂ ਵਾਲ ਵਰਗੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ ਆ ਜਸਵੀਰ ਰੋਡੇ ਵਰਗੇ ਨਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਨਾਂ ਲਈਏ ਤੇ ਮੱਲਾ ਦਾ ਬੁਖਾਰ ਚੜ ਜਾਂਦਾ ਹੈ ਐਜੇ ਲੋਕ ਹੈ ਨਹੀਂ ਨਹੀਂ ਕਰਦਾ ਮੇਰਾ ਨਾਂ ਲੈਣ ਦੇ ਪਰ ਆਪਾਂ ਗੱਲਾਂ ਉਹਨਾਂ ਦੇ ਬਿਆਨ ਉਹ ਕਹਿ ਦਿੰਦੇ ਬੇਅਦਬੀ ਕੀਤੀ ਆਪਾਂ ਮੰਨ ਲੈਣੇ ਤੇ ਖੰਮ ਕਿਉਂ ਨਹੀਂ ਬੋਲੇ ਕਿਉਂ ਨਹੀਂ ਬੋਲਦੇ ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਪਿਆਜ ਚੱਕਦੇ ਜੇ ਉੱਥੇ ਧਰਨਾ ਦੇ ਰਿਹਾ ਜੋ ਲੜਾਈ ਲੜ ਰਿਹਾ ਕਾਲੀ ਦਾ ਲੜ ਰਿਹਾ ਮੈਂ ਇੱਕ ਦਿਨ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਣਾ ਹੈ ਸ਼ਾਇਦ ਤੁਸੀਂ ਭੁੱਲ ਗਏ ਹੋਗੇ 84 ਵਿੱਚ ਕਤਲੇਆਮ ਹੋਏ 84 ਆਪਾਂ ਸਾਰੇ ਜਾਣਦੇ ਹਾਂਗੇ ਨੀ 84 ਨੂੰ ਹੈ ਕਾਂਗਾਂ ਦਾ ਪਾਣਾ ਦਰਬਾਰ ਸਾਹਿਬ 84 ਹਮਲਾ ਕੀਤਾ ਨਹੀਂ ਕਿ ਕਾਂਗਰਸ ਨੇ ਤੇ ਮੈਂ ਤੁਹਾਨੂੰ ਪੁੱਛਣਾ ਦੱਸਣਾ ਚਾਹਣਾ ਜੇ ਤੁਹਾਡੇ ਭੁੱਲ ਗਏ ਨਵੇਂ ਨੌਜਵਾਨਾਂ ਨੂੰ 84 ਵਿੱਚ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਗਿਆ ਤੇ 85 ਵਿੱਚ ਅਸੈਂਬਲੀ ਦੇ ਇਲੈਕਸ਼ਨ ਪੰਜਾਬ ਦੇ ਹੋਏ ਅਸੈਂਬਲੀ ਦੇ 85 ਵਿੱਚ ਇੱਕ 7-8 ਮਹੀਨੇ ਬਾਅਦ ਐਨੇ ਆਪਣੇ ਪਰਿਵਾਰ ਮਾਰਤੇ ਤੇ ਰਿਜ਼ਲਟ ਕੀ ਸੀ 35 ਸੀਟਾਂ ਤੇ ਕਾਂਗਰਸ ਜਿੱਤੀ ਸੀ 35 ਸੀਟਾਂ ਤੇ ਜਿਹੜੇ ਇੰਨਾ ਕੁਛ ਕੀਤਾ ਹੋਏ ਸਾਲ ਪੂਰਾ ਹੀ ਨਹੀਂ ਹੋਇਆ ਤੇ 35 ਸੀਟਾਂ ਤੇ ਕਾਂਗਰਸ ਜਿੱਤੀ ਤੇ 25 ਦੀ ਸੀਟਾਂ ਸੀ ਜਿੱਥੇ ਹਜ਼ਾਰ ਹਜ਼ਾਰ ਤੇ ਹਾਰੀ ਹੈ ਇਹ ਆਪਣਾ ਹੋ ਕੀ ਗਿਆ ਆਪਣੇ ਖੂਨ ਚ ਕੀ ਹੋ ਗਿਆ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕਰਤਾ ਆਪਣੇ ਭੈਣ ਭਰਾਵਾਂ ਦਾ ਕਤਲੇਆਮ ਕਰਤਾ ਆਪਣੇ ਐਡੇ ਜ਼ੁਲਮ ਕੀਤੇ ਤੇ ਆਪਾਂ ਫਿਰ ਤੋਂ ਉਹਨਾਂ ਨੂੰ ਤੇ 84 ਦੇ ਬਾਅਦ ਫਿਰ 92 85 ਦੇ ਬਾਅਦ ਫਿਰ 92 ਚ ਇਲੈਕਸ਼ਨ ਆਇਆ ਤੂੰ ਦੇਖੋ 5 ਸਾਲ ਬਾਅਦ ਹੀ ਤੇ 87 ਸੀਟਾਂ ਲੈ ਕੇ ਕਾਂਗਰਸ ਨੇ ਸਰਕਾਰ ਬਣਾਈ 87 ਲੇ 7 ਸਾਲ ਵੀ ਨਹੀਂ ਹੋਈ ਚਰਾਸੀ ਤੇ ਆਪਾਂ ਭੁੱਲ ਜਾਂਦੇ ਆ ਉਹਦੇ ਵਾਰ 2002 ਚ ਕਾਂਗਰਸ ਨੇ ਬਣਾਈ 2017 ਚ ਕਾਂਗਰਸ ਨੇ ਬਣਾਈ ਤੇ ਇੱਕ ਨਿਸ਼ਾਨੀ ਦੱਸੋ ਕਾਂਗਰਸ ਦੀ ਇੱਕ ਕੱਸੀ ਦਾ ਨਾਮ ਦੱਸ ਦਿਓ ਇੱਕ ਢਾਣੀ ਦੇ 55 ਲਾਇ ਦਾ ਨਾਮ ਦੱਸ ਦਿਓ ਇੱਕ ਅੰਡਰਗਰਾਊਂਡ ਪਾਈਪ ਦੱਸੋ ਕਿੱਥੇ ਪਾਈ ਆ ਕਿਸੇ ਗਰੀਬ ਨੂੰ ਇੱਕ ਚੀਜ਼ ਦਿੱਤੀ ਹੋਏ ਫਿਰ ਆਪਣੇ ਤੋਂ ਆਪੋ ਸਮਝੀਏ ਦੋਏ ਦੇਸ਼ ਦੇ ਲੋਕੀ ਗੁਜਹੂ ਗੁਜਰਾਤ ਹੈ ਗੁਜਰਾਤੀ ਹਰ ਵਾਰ ਪਾਰਟੀਆਂ ਜਾਂਦੀਆਂ ਇਲੈਕਸ਼ਨ ਲੜਨ ਤੇ ਪਰ ਉਹ ਵੋਟ ਪਾਉਂਦੇ ਆਪਣੇ ਮੋਦੀ ਨੂੰ ਹੀ ਉਹਨੂੰ ਪਤਾ ਕਿ ਸਾਡਾ ਮੋਦੀ ਹੈ ਭਾਵੇਂ ਚੰਗਾ ਮਾੜਾ ਸੀ ਦੋ ਇਹਦੇ ਨਾਲ ਹੀ ਹੈ ਦੇਖੋ ਕਿੰਨੀ ਤਰੱਕੀ ਕਰਾਈ ਹੈ ਜਿਹੜੇ ਸਾਊਥ ਇੰਡੀਆ ਦੀਆਂ ਪਾਰਟੀਆਂ ਹੈ ਤਾਮਿਲਨਾਡੂ ਕਰਲਾ ਉਹ ਕਿਤੇ ਕਾਂਗਰਸ ਤੇ ਜਾਂ ਹੋਰ ਭਾਜਪਾ ਜਾਂ ਹੋਰ ਕਿਸੇ ਪਾਰਟੀਆਂ ਨੂੰ ਉੱਥੇ ਵਣ ਨਹੀਂ ਦਿੰਦੇ ਕਿਉਂਕਿ ਉਹ ਕਹਿੰਦੇ ਕਿ ਸਾਡੀ ਖੇਤਰੀਆਂ ਪਾਰਟੀਆਂ ਸਾਡੀ ਆਵਾਜ਼ ਹੈ ਸਾਡੀ ਉਹ ਸਾਨੂੰ ਜਾਣਦੇ ਹੈ ਅਸੀਂ ਕੋਈ ਨੈਸ਼ਨਲ ਪਾਰਟੀ ਨੂੰ ਵਣ ਨਹੀਂ ਦੇਣਾ ਤੁਸੀਂ ਦੇਖ ਲਓ ਜਦੋਂ ਦਾ ਦੇਸ਼ ਆਜ਼ਾਦ ਹੋਇਆ ਨੈਸ਼ਨਲ ਪਾਰਟੀਆਂ ਸਭ ਇੰਡੀਆ ਚ ਨਹੀਂ ਆਈਆਂ ਆਪਣੀ ਥੋੜੀ ਇਕੱਲੀ ਇੱਕੋ ਹੀ ਖੇਤਰੀ ਪਾਰਟੀ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਜਿਵੇਂ ਮੁਗਲ ਆਏ ਸੀ ਤੇ ਹਮਲਾ ਕਰਕੇ ਲੁੱਟ ਗਏ ਅੰਗਰੇਜ਼ ਆਏ ਸੀ ਹਮਲਾ ਕਰਕੇ ਲੁੱਟ ਗਏ ਉਹਵੇਂ ਲੁੱਟਦੇ ਰਹੇ ਤੇ ਆਪਾਂ ਉਹਨਾਂ ਦੀ ਗੱਲਾਂ ਚਾਉਂਦੇ ਰਹੇ ਤੇ ਆਪਣੀ ਖੇਤਰੀ ਪਾਰਟੀ ਨੂੰ ਪਿੱਛੇ ਛੱਡਦੇ ਗਏ ਮੈਂ ਤੁਹਾਨੂੰ ਆਈ ਗੱਲ ਕਹਿਣਾ ਚਾਹਣਾ ਹੈ ਫਾਇਦਾ ਨੁਕਸਾਨ ਤੁਹਾਡੇ ਹੱਥ ਹੈ ਜੇ ਤੁਸੀਂ ਨੁਕਸਾਨ ਕਰਾਉਣਾ ਆਪਣੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਦੇ ਹੋ ਨੁਕਸਾਨ ਹੋ ਹੀ ਜਾਣਾ ਹੈ ਆ ਲੱਗਦਾ 2019 ਦੇ ਆਪਾਂ 22 ਦੇ ਇਲੈਕਸ਼ਨ ਆਏ ਸੀ ਕੰਧਾਂ ਤੇ ਕੀ ਲਿਖਿਆ ਸੀ ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ ਉਹ ਇੱਕ ਮੌਕਾ ਕੇਜਰੀਵਾਲ ਲਿਖਿਆ ਸੀ ਕਿ ਨਹੀਂ ਲਿਖਿਆ ਤੇ ਅੱਜ 2 ਸਾਲ ਹੋ ਗਏ ਕੇਜਰੀਵਾਲ ਕਿਤੇ ਲੱਭਿਆ ਕਿਤੇ ਤੁਹਾਨੂੰ ਦੁੱਖ ਸੁੱਖ ਚ ਆਇਆ ਤੁਹਾਡੀ ਤਕਲੀਫ ਚ ਆਇਆ ਤੁਹਾਡੇ ਘੜੇ ਪੈ ਜਾਂਦੇ ਆ ਰੁਪਈਆ ਨਹੀਂ ਆਉਂਦਾ ਹੜਾ ਜਾਂਦੇ ਆ ਇੱਕ ਰੁਪਈਆ ਨਹੀਂ ਦਿੰਦੇ ਤੁਹਾਨੂੰ ਕਹਿੰਦੇ ਆ ਮੂੰਗੀ ਵੇਚੋ ਬੀਜੋ ਤਾਂ ਸੀ ਖਰੀਦਾਂਗੇ ਲੋਕੀ ਖਰੀਦ ਕੇ ਬੀਜ ਕੇ ਬਹਿ ਜਾਂਦੇ ਐ ਤੇ ਇੱਕ ਲੱਭਦੇ ਨਹੀਂ ਕਿੱਥੇ ਐ ਆਪਣਾ ਭਗਵੰਤ ਮਾਨ ਝੂਠ ਤੇ ਝੂਠ ਝੂਠ ਤੇ ਝੂਠ ਝੂਠ ਤੇ ਝੂਠ ਅਸ਼ਤਿਆਰ ਕੱਲੇ ਅਸ਼ਤਿਆਰ ਅਸੀਂ ਬਾਦਲ ਸਾਹਿਬ ਨੇ 2.5 ਲੱਖ ਨੌਕਰੀਆਂ ਦਿੱਤੀਆਂ ਅਸੀਂ ਤਾਂ ਨਹੀਂ ਕਿਤੇ ਇੱਕ ਇੱਕ ਨੂੰ ਆਰਡਰ ਦਿੱਤੇ ਆ 200 ਦਿੰਦੇ ਐ 200 ਨੂੰ 200 ਉਹ ਵੀ ਦੇਣੀਆਂ ਪੈਂਦੀਆਂ ਉਹਦੇ ਚ ਵੀ ਚੰਦੂ ਮਰਾ ਸਾਹਿਬ ਨੇ ਜ਼ਿਕਰ ਕੀਤਾ ਹੈ ਅੱਤੇ ਹਰਿਆਣੇ ਦੇ ਰਾਜਸਥਾਨ ਦੇ ਕਿਉਂਕਿ ਉੱਥੇ ਇਲੈਕਸ਼ਨ ਲੜਨਾ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਇੱਕ ਨੂੰ ਚਿੱਠੀ ਤੇ ਇਸ਼ਤਿਹਾਰ ਕਰ ਦਿੰਗੇ 20 ਲੱਖ ਦਾ 30 ਲੱਖ ਦਾ 2 ਕਰੋੜ ਦਾ 750 ਕਰੋੜ ਰੁਪਇਆ ਇਹਨਾਂ ਨੇ ਇਸ਼ਤਿਹਾਰਾ ਤੇ ਲਾ ਰਿਹਾ ਇੱਕ ਸਾਲ ਦਾ 750 ਕਰੋੜ ਜਿਹੜਾ ਅਖਬਾਰ ਵਾਲਾ ਉਹਨਾਂ ਦੇ ਖਿਲਾਫ ਲਿਖਦਾ ਉਹਦਾ ਨਾਲ ਦੇ ਨਾਲ ਇਸ਼ਤਿਹਾਰ ਉਹਨੂੰ ਪੈਸਾ ਦੇਣਾ ਬੰਦ ਕਰ ਦਿੰਦੇ ਆ ਡਰਾਲੇ ਸਾਲੇ ਮਾਲਕ ਇਹਨਾਂ ਨੇ ਮਰੇ ਅਖਬਾਰ ਦੇ ਰਿਪੋਰਟਰ ਬੈਠੇ ਆ ਜਿੰਨਾ ਮਰਜੀ ਇੱਥੇ ਲਿਖ ਕੇ ਭੇਜਣ ਫੈਸਲਾ ਕੀਤਾ ਜਾਊਗਾ ਜਿਹੜੇ ਉਦੋਂ ਆਮ ਆਦਮੀ ਪਾਰਟੀ ਦਾ ਪਬਲਿਕ ਰਿਲੇਸ਼ਨ ਦੇ ਨਾਲ ਦਿੱਲੀੋਂ ਲਿਆਂਦਾ ਬੰਦਾ ਉਹ ਦੇਖਦਾ ਅਖਬਾਰ ਨੂੰ ਤੁਸੀਂ ਆ ਲਿਖਣਾ ਆ ਨਹੀਂ ਲਿਖਣਾ ਆਜ਼ਾਦੀ ਕਿੱਥੇ ਗਈ ਪ੍ਰੈਸ ਦੀ ਕਿੱਥੇ ਗਈ ਤੇ ਆ ਜਿਹੜੇ ਨੇ ਮਾਲਕਾਂ ਤੋਂ ਪੁੱਛ ਲੋ ਰਿਪੋਰਟਰਾਂ ਨੂੰ ਤਾਂ ਨਹੀਂ ਪਤਾ ਤੁਸੀਂ ਪੁੱਛ ਲੋ ਜਿਹੜਾ ਜਿੰਨਾ ਇਸ਼ਤਿਹਾਰ ਦਿੰਦਾ ਜੇ ਇੱਕ ਟੀਵੀ ਚੈਨਲ ਨੂੰ 20 ਕਰੋੜ ਦਿੱਤਾ ਤੇ 20% ਵਾਪਸ ਲੈ ਲੈਂਦੇ ਆ ਕੈਸ਼ ਤੇ ਐਡਾ ਵੱਡਾ ਸ਼ਰਾਬ ਦਾ ਘਟਾਲਾ ਕੀਤਾ ਹੈ ਘੱਟ ਘੱਟ 3-400 ਕਰੋੜ ਰੁਪਇਆ ਇਹਨਾਂ ਨੇ ਇਕੱਠਾ ਕੀਤਾ ਆ ਦਿੱਲੀ ਆਲਾ ਘਟਾਲਾ ਦਾ ਕੁਝ ਵੀ ਨਹੀਂ ਹੈ ਜਿਹਦੇ ਸਾਹਮਣੇ ਜਿਹੜਾ ਪੰਜਾਬ 'ਚ ਕੀਤਾ ਹੈ ਆ ਸਾਰੇ ਅੰਦਰ ਤਾਂ ਇਹਨਾਂ ਦੇ ਐਮ.ਐਲ.ਏ ਤੁਸੀਂ ਦੇਖਿਆ ਇਹਨਾਂ ਦੇ ਕੋਈ ਐਮ.ਐਲ.ਏ ਐਮ.ਐਲ.ਏ ਕਹਿੰਦੇ ਲਾਇਕ ਹੈ सरपंच ਨਹੀਂ ਬਣ ਸਕਦਾ ਸਰਪੰਚ ਨਹੀਂ ਬਣ ਸਕਦਾ ਉਹ ਐਮਲੇ ਬਣ ਗਏ ਆ ਤੁਹਾਡੇ ਪਿੰਡਾਂ ਚ ਘਰਾਂ ਜਿਨ ਨਸ਼ਾ ਵਾਰ ਦਿੱਤਾ ਇਹਨਾਂ ਨੇ ਵੜਿਆ ਮੈਂ ਅਫਸਰਾਂ ਨੂੰ ਪੁੱਛਿਆ ਐਸਐਸਪੀ ਨੂੰ ਪੁੱਛਿਆ ਮੈਂ ਕਿ ਇਹਨਾਂ ਨਸ਼ਾ ਕਿਵੇਂ ਵੜ ਗਿਆ ਕਹਿੰਦੇ ਅਸੀਂ ਕੀ ਕਰੀਏ ਆ ਐਮਐਲਏ ਨੇ ਮਹੀਨਾ ਬਣ ਲਿਆ ਇਹਨਾਂ ਵੇਚਣ ਵਾਲੇ ਨਾਲ ਕੋਈ ਐਮਐਲਏ 5 ਲੱਖ ਲੈ ਰਿਹਾ ਕੋਈ 10 ਲੱਖ ਮਹੀਨਾ ਦਾ ਲੈ ਰਿਹਾ ਕਿਉਂਕਿ ਇਹਨਾਂ ਨੂੰ ਤਾਂ ਪਤਾ ਆ ਅਖੀਲੀ ਵਾਰੀ ਹੈ ਹੁਣ ਇਹ ਜਿਹੇ ਨੂੰ ਕੋਈ ਪੁੱਛੂਗਾ ਤੇ ਖੁੱਲੀ ਛੁੱਟੀ ਦਿੱਤੀ ਹੈ ਥਾਣੇਦਾਰਾਂ ਨੂੰ ਕਿ ਇਹਨਾਂ ਨੂੰ ਬੰਦਿਆਂ ਨੂੰ ਨਸ਼ੇ ਵਿੱਚ ਰਹਿਣਾਂ ਨੂੰ ਕੁਝ ਤੁਸੀਂ ਕੁਝ ਨਹੀਂ ਕਹਿਣਾ ਅੱਜ ਕੀ ਹੋ ਰਿਹਾ ਰੋਜ਼ ਅਖਬਾਰ ਪੜ੍ਹ ਲਓ ਅੱਜ ਸਰਪੰਚੇ ਥੇ ਮਾਰਤਾ ਕੱਲ ਪੁੰਦਰ ਸਾਹਿਬ ਦੱਸ ਰਹੇ ਸੀ ਸੰਗਰੂਰ ਜ਼ਿਲ੍ਹੇ 'ਚ ਅਬਦੂਖਾਂ ਹੀ ਲੁੱਟ ਕੇ ਲੈ ਗਏ ਪੰਦਾ 15 ਇਤਿਹਾਰ ਕੱਢ ਕੇ ਲੈ ਗਏ ਫਿਰ ਵਰਤੇ ਕਿੱਧਰ ਜਾਣਗੇ ਅੱਜ ਗੈਂਗਸਟਰ ਰਾਜ ਕਰ ਰਿਹਾ ਅੱਜ ਜਿੰਨੇ ਵਪਾਰੀ ਮੈਂ ਲੁਧਿਆਣੇ ਗਿਆ ਜਿੰਨੇ ਵਪਾਰੀ ਐ ਛੱਡ ਰਹੇ ਆ ਪੰਜਾਬ ਨੂੰ ਕਹਿੰਦੇ ਅਸੀਂ ਉੱਤਰ ਪ੍ਰਦੇਸ਼ ਵਿੱਚ ਅਸੀਂ ਫੈਕਟਰੀਆਂ ਲਾਵਾਂਗੇ ਜਿਹੜੇ ਉੱਤਰ ਪ੍ਰਦੇਸ਼ ਦੇ ਲੋਕ ਆਪਣੇ ਕੰਮ ਆਉਂਦੇ ਸੀ ਅੱਜ ਆਪਣੀ ਇੰਡਸਟਰੀ ਉੱਥੇ ਜਾ ਰਹੀ ਐ ਮੱਧਿਆ ਪ੍ਰਦੇਸ਼ ਜਾ ਰਹੀ ਐ ਕਿਉਂਕਿ ਉਹ ਕਹਿੰਦੇ ਸਾਨੂੰ ਸਾਨੂੰ ਤਾਂ ਡਰੀ ਇੱਥੇ ਨਾ ਕੋਈ ਪੁੱਛਣ ਵਾਲਾ ਨਹੀਂ ਮੈਨੂੰ ਵਪਾਰੀ ਮਿਲੇ ਲੁਧਿਆਣੇ ਦੇ ਉਹਨਾਂ ਦਾ ਕੋ ਕੰਮ ਸੀ ਮੈਨੂੰ ਕਹਿੰਦੇ ਆਵਾਜ਼ ਉਠਾਓ ਮੈਂ ਕਿਹਾ ਤੁਸੀਂ ਭਗਵੰਤ ਮਾਨ ਤੁਹਾਡੇ ਚੀ ਮੰਤਰੀ ਨੂੰ ਮਿਲ ਲਓ ਉਹ ਕਹਿੰਦੇ ਅਸੀਂ ਇਹਨਾਂ ਦੇ ਮੰਤਰੀ ਕੋਲੇ ਗਏ ਕਿਉਂਕਿ ਮੁੱਖ ਮੰਤਰੀ ਤਾਂ ਮਿਲਦਾ ਨਹੀਂ ਤੇ ਮੰਤਰੀ ਕਹਿੰਦਾ ਕਿ ਜੀ ਮੈਂ ਕੇਜਰੀਵਾਲ ਨਾਲ ਤੁਹਾਡੀ ਮੀਟਿੰਗ ਬੁੱਕ ਕਰ ਦਿੰਨਾ ਜੋ ਕੇਜਰੀਵਾਲ ਤੋਂ ਹੋਮੋਂ ਘ ਕਮਾਊਗਾ ਉਵੇਂ ਅਸੀਂ ਲਾਗੂ ਕਰ ਦਣਗੇ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ ਯਾ ਸ਼ਰਮ ਹੁੰਦੀ ਹੈ ਜਦੋਂ ਕਹਿੰਦੇ ਆ ਬਾਹਰ ਜਾ ਕੇ ਕਹਿੰਦੇ ਆ ਕਿ ਭਗਵਾਨ ਪ੍ਰਮਾਨ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਮੁੱਖ ਮੰਤਰੀ ਦੇਖੋ ਕਿਡੇ ਢੀਠ ਹੈ ਕਿੰਨੇ ਡੀਸ ਹੈ ਜਰਮਨੀ ਗਿਆ ਲਫਤਾਨza 에어ਲਾਈਨ ਚੋਂ ਸ਼ਰਾਬ ਦਾ ਡੱਕਿਆ ਤੁਹਾਡਾ ਮੁੱਖ ਮੰਤਰੀ ਨੂੰ ਕੈਪਟਨ ਲਾਇਆ ਇਹ ਤੋਂ ਵੱਡੀ ਘਰ ਤੋਂ ਘਰ ਦੀ ਸ਼ਰਮ ਹੁੰਦੀ ਤਾਂ ਅਸਤੀਫਾ ਦੇ ਦਿੰਦਾ ਪੋ ਠੀਠ ਅਕਟਾਰੂ ਚੱਕ ਕਰੇ ਤੇ ਦੂਜਿਆਂ ਦਾ ਕੀ ਤੇ ਹਜਿਆਸ ਪੋ ਠੀਠ ਉਹਨੇ ਕੰਮ ਕੀ ਹੈ ਕੰਮ ਕੀ ਹੈ ਕਹਿੰਦੇ ਕੇਣਾ ਹੁਣ ਦਾ ਲੱਗ ਗਿਆ ਹੁਣ ਜਦੋਂ ਮੈਂ ਕਿਹਾ ਕਿ ਪਿੰਡਾਂ ਜਿਹੜੇ ਮਲੰਗ ਸੀ ਜਿਹੜੇ ਇਹਨਾਂ ਨਾਲ ਸੀ ਤੇ ਕਿੰਨੀ ਮਿਰਚਾਂ ਲੱਗੀਆਂ ਇਹਨਾਂ ਨੂੰ ਜੋ ਅਸਲੀਅਤ ਹੈ ਜਿਹਨੂੰ ਕੋਈ ਨਹੀਂ ਬਣਾਉਂਦਾ ਸੀ ਪਿੰਡ 'ਚ ਉਹਦਾ ਆਮ ਆਦਮੀ ਪਾਰਟੀ ਦਾ ਲੀਡਰ ਹੈ ਹੈਗਾ ਕਿ ਨਹੀਂ ਹੱਥ ਕੜੇ ਕਰਕੇ ਦੱਸੋ ਹੈਗਾ ਕਿ ਨਹੀਂ ਮੈਂ ਪਿੱਛੇ ਜੇ ਮੈਂ ਪਿੱਛੇ ਜੇ ਅਖਬਾਰ ਤੁਸੀਂ ਦੇਖਿਆ ਹੋਣਾ ਆ ਭਗਵੰਤ ਮਾਨ ਦਾ ਮੈਂ ਰੋਜ਼ ਬਿਆਨ ਦੇਖਦਾ ਕਿ ਇੰਨੇ ਝੂਠ ਤੇ ਝੂਠ ਤੇ ਝੂਠ ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਅਖਬਾਰ ਚ ਤੁਸੀਂ ਅਖਬਾਰ ਦੇਖਿਆ ਹੋਣਾ ਇੱਕ ਇਸ਼ਤਿਹਾਰ ਆਇਆ ਕੀ ਜੀ ਅਸੀਂ ਇੱਕ ਥਰਮਲ ਪਲੈਂਟ ਲੈ ਲਿਆ ਗੋਬਿੰਦਪੁਰ ਵਾਲਾ ਸਾਡਾ ਥਰਮਲ ਪਲੈਂਟ 1000 ਰੁਪਏ 1000 ਕਰੋੜ ਚ ਲੈ ਲਿਆ ਕਹਿੰਦਾ ਉਹ 2.5 ਹਜ਼ਾਰ ਕਰੋੜ ਦਾ ਸੀ ਅਸੀਂ 1000 ਕਰੋੜ ਦਾ ਲੈ ਲਿਆ ਅਸਲੀਅਤ ਦੱਸਾ ਕੀ ਹੈ ਹੁਣ ਤੁਸੀਂ ਨਵੇਂ ਟਰੈਕਟਰ ਦੀ ਤੇ ਪੁਰਾਣੇ ਟਰੈਕਟਰ ਦੀ ਕੀ ਕੀਮਤ ਹੁੰਦੀ ਹੈ ਜਿਹੜਾ 9 ਲੱਖ ਦਾ ਟਰੈਕਟਰ ਨਵਾਂ ਹੈ ਤੇ 10 ਸਾਲ ਬਾਅਦ ਕਿਨੇ ਦਾ ਵੇਚਦੇ ਹੋ ਤੁਸੀਂ ਲੱਖ ਡੇਢ ਲੱਖ ਦਾ ਹੈ ਇੱਕ ਥਰਮਲ ਪਲਾਂਟ 10 ਸਾਲ ਬੰਦ ਪਿਆ ਚੱਲਦਾ ਨਹੀਂ ਐ ਨਹੀਂ ਕਿ ਆ ਕਿ ਅਸੀਂ ਨਵਾਂ ਕੋਈ ਚੀਜ਼ ਲਈ ਹੈ ਹਜ਼ਾਰ ਕਰੋੜ ਚ ਲੈ ਲਿਆ ਜਿਹੜਾ ਮੱਲਾ ਦਾ 300 ਕਰੋੜ ਨਹੀਂ ਕੋ ਦਿੰਦਾ ਸੀ ਕਿਉਂਕਿ ਮਲੰਗਰ ਕੀ ਪਤਾ ਹੁੰਦਾ ਹੈ ਸਾਹਬ ਜੀ ਪਤਾ ਹੁੰਦਾ ਨਹੀਂ ਹਜ਼ਾਰ ਕਰੋੜ ਚ ਲੈ ਲਿਆ ਤੁਸੀਂ ਦੇਖੋ ਐਨਾਂ ਦੀ ਬਹਾਦਰੀ ਪੂਰੇ ਦੇਸ਼ ਵਿੱਚ ਪੂਰੇ ਦੇਸ਼ ਵਿੱਚ ਇਹਨਾਂ ਨੇ ਇਸ਼ਤਿਆਰ ਕਿ ਕੀਤੇ ਕੀ ਜੀ ਆਪ ਥਕਮਲ ਪਲੈਂਟ ਬਿਕ ਰਿਆ ਕੋਈ ਆਇਆ ਕੋਈ ਦੇਸ਼ ਨਹੀਂ ਲੈਣ ਆਇਆ ਕਿਉਂਕਿ ਸਾਰਾ ਬੇਕਾਰ ਸੀ ਟੈਕਨੋਲੋਜੀ ਪੁਰਾਣੀ ਰਹੀ ਸੀ ਨਵੀਂ ਟੈਕਨੋਲੋਜੀ ਨਹੀਂ ਜੇ ਕੋਈ ਦੇਸ਼ ਨਹੀਂ ਲੈ ਕੇ ਆਇਆ ਆ ਤਾਂ ਮੈਨੂੰ ਲੱਗਦਾ ਜੇ ਮੁਫਤੀ ਮਿਲ ਜਾਣਾ ਸੀ ਇਹਨਾਂ ਨੂੰ ਹਜ਼ਾਰ ਕਰੋੜ ਦਿੱਤਾ ਜੀ ਕਿਉਂਕਿ ਉਹਦੇ 'ਚ ਵੀ ਇਹਨਾਂ ਨੇ ਕੇਜਰੀਵਾਲ ਨੇ ਪੈਸੇ ਕਮਾਏ ਤੇ ਹੁਣ ਤੁਸੀਂ ਕੱਲ੍ਹ ਤੋਂ ਤੁਹਾਨੂੰ ਪੁੱਛਣਾ ਜਾਣਾ ਹਾਲਾਤ ਕੀ ਹੈ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਇਕੱਠੇ ਹੋ ਗਏ ਇੱਕ ਚੀਜ਼ ਨਵੀਂ ਲੈ ਕੇ ਆਇਆ ਗੱਲ ਠੀਕ ਹੈ ਹੁਣ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਹੀ ਚੋਰ ਇਕੱਠੇ ਹੋ ਗਏ ਹੁਣ ਕਹਿੰਦੇ ਸੀ ਇਕੱਠੇ ਪਾਰਲੀਮੈਂਟ ਇਲੈਕਸ਼ਨ ਲੜਾਂਗੇ ਹੁਣ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਇਹਨਾਂ ਦਾ ਜ਼ਮਾਨਤਾ ਜੱਪ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਦੱਸੋ ਕਰੋਗੇ ਜ਼ਮਾਨਤਾ ਜੱਪ ਦੇਖੋ ਸ਼ੋਰ ਮਿਕਾਲੀ ਦਲ ਥੋੜੀ ਪਾਰਟੀ ਹੈ ਕੋਈ ਮਰਜ਼ੀ ਭਾਵੇਂ ਤਿੰਨੇ ਇਕੱਠੇ ਹੋ ਜਾਣ ਭਾਵੇਂ ਚਰਨਾ ਇਕੱਠੇ ਹੋ ਜਾਣ ਆ ਕੇਸਰੀ ਝੰਡਾ ਝੁੱਲੂਗਾ ਹੁਣ ਪੰਜਾਬ ਪਹਿਲੀ ਮਾਰਚ ਤੋਂ ਪਹਿਲੀ ਫਰਵਰੀ ਤੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਅਸੀਂ ਪੰਜਾਬ ਨੂੰ ਬਚਾਉਣ ਦੀ ਯਾਤਰਾ ਸ਼ੁਰੂ ਕਰਨ ਲੱਗੇ ਆਂ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜੇ ਪੰਜਾਬ ਬਚ ਗਿਆ ਤਾਂ ਆਪਾਂ ਬਚ ਗਏ ਜਿਸ ਤਰੀਕੇ ਨਾਲ ਲੱਗੇ ਜਿਸ ਤਰੀਕੇ ਨਾਲ ਆ ਜਿਹੜਾ ਟੀਮ ਮਿਨਿਸਟਰ ਜਿਹੜਾ ਜਾਲੀ ਜਾ ਆ ਲੱਗਿਆ ਇਹਨੇ ਪੰਜਾਬ ਤਬਾਹ ਕਰ ਦੇਣਾ ਕਰਜ਼ਾ ਇੰਨਾ ਚੜ ਦੇਣਾ ਤਾਂ ਵੱਡੀ ਬਹੁਤ ਔਖਾ ਹੋਣਾ ਸੀ ਕਰਨਾ ਸਹੀ ਮੈਨੇ ਤੇ ਆਪਾਂ ਹੋਰ ਗੱਲ ਛੱਡਦੀਏ ਆਪਣੇ ਗੁੱਸੇ ਗੱਲੇ ਛੱਡਦੀਏ ਮੈਂ ਤਾਂ ਸਾਰੇ ਜਿਹੜੇ ਛੋਟੇ ਮੋਟੇ ਕਾਲੀ ਦਲ ਦੇ ਥੋੜੇ ਬਣੇ ਸੀ ਉਹਨਾਂ ਨੂੰ ਬੇਨਤੀ ਕਰਨਾ ਆਜੋ ਇਕੱਠੇ ਹੋ ਜਓ ਪੰਜਾਬ ਨੂੰ ਬਚਾਈਏ ਪੰਜਾਬ ਨੂੰ ਤਗੜਾ ਕਰੀਏ ਪੰਜਾਬ ਨੂੰ ਇਹਨਾਂ ਨੈਸ਼ਨਲ ਪਾਰਟੀਆਂ ਤੋਂ ਬਚਾਈਏ ਜਿਹੜੇ ਕੱਲੇ ਲੁੱਟਣ ਵਾਸਤੇ ਪੰਜਾਬ ਚ ਆਉਂਦੇ ਐ ਪੰਜਾਬ ਦੇ ਲੋਕਾਂ ਦੀ ਮਾਂ ਫੜਨ ਵਾਸਤੇ ਨਹੀਂ ਆਉਂਦੇ ਐਸ ਕਰਕੇ ਖਾਲਸਾ ਜੀ ਅੱਜ ਦੇ ਪਵਿੱਤਰ ਦਿਹਾੜੇ ਤੇ ਤੁਸੀਂ ਸਾਰੇ ਇਕੱਠੇ ਹੋਇਆ ਮੈਂ ਵਧਾਈ ਦੇਣਾ ਚਾਹਣਾ ਜਿਸ ਪੰਡਾਲ ਤੁਸੀਂ ਅੱਜ ਬੈਠੇ ਹੋ ਐਸੇ ਹੀ ਪੰਡਾਲ ਵਿੱਚ ਦੋ ਦਿਨ ਪਹਿਲੇ ਆਪਣੀਆਂ ਬੀਬੀਆਂ ਦੀ ਕਾਨਫਰੰਸ ਸੀ ਐ ਖਚਾਖਚ ਭਰਿਆ ਸੀ ਮੈਂ ਵਧਾਈ ਦੇਣਾ ਚਾਹਣਾ ਬੀਬੀ ਹਰਕਮਿੰਦ ਕੌਰ ਜੀ ਪ੍ਰਧਾਨ ਜੀ ਨੂੰ ਜਿਨ੍ਹਾਂ ਨੇ ਪਿੰਡ-ਪਿੰਡ ਜਾ ਕੇ ਉਹਨਾਂ ਨੇ ਆ ਇਕੱਠ ਕੀਤਾ ਤੇ ਲਗੇ ਤੇ ਆਪ ਵਾਲੇ ਕਹਿੰਦੇ ਜੀ ਕਿਹੜੀਆਂ ਅੰਗਨਵਾੜੀ ਵਰਕਰ ਹੈ ਤੇ ਹੁਣ ਕਹਿਣਗੇ ਤੁਹਾਨੂੰ ਕਿ ਤੁਸੀਂ ਰੋਡਵੇਜ਼ ਦੇ ਵਰਕਰ ਆਇਓ ਅੱਜ ਹੁਣ ਰੋਡਵੇਜ਼ ਕਹਿਣਗੇ ਤੁਹਾਨੂੰ ਫਿੱਲੇ ਤੇ ਐਸ ਕਰਕੇ ਆਪਾਂ ਮਨ ਬਣਾ ਲੀਏ ਆਪਣਾ ਇਤਿਹਾਸ ਆਪਣੇ ਬਾਪੂ ਬਾਦਲ ਦੀ ਮੈਂ ਕਹਿੰਦਾ ਬਾਪੂ ਬਾਪੂ ਬਾਦਲ ਨੂੰ ਸੱਚੀ ਸ਼ਰਧਾਂਜਲੀ ਆ ਹੋਊਗੀ ਕਿ ਆਪਾਂ ਉਹਨਾਂ ਦੀ ਸੋਚ ਤੇ ਪੈੜਾ ਦੇ ਕੇ ਆਪਣੀ ਕੌਮ ਤੇ ਪੰਜਾਬ ਨੂੰ ਜਿਵੇਂ ਬਾਪੂ ਬਾਦਲ ਨੇ ਪੂਰੀ ਜ਼ਿੰਦਗੀ ਕੌਮ ਤੇ ਪੰਜਾਬ ਵਾਸਤੇ ਲੜਾਈ ਲੜੀ ਆਪਾਂ ਹੀ ਉਹ ਹੀ ਲੜਾਈ ਲੜ ਕੇ ਤੇ ਮੈਂ ਕਹਿੰਦਾ ਆ ਸਵਿੱਤਰ ਸਥਾਨ ਦੀ ਸੱਚੀ ਸ਼ਰਧਾਂਜਲੀ ਆ ਵੀ ਹੋਊਗੀ ਕਿ ਆਪਾਂ ਆਪਣੀ ਪੰਚਤੀ ਪਾਰਟੀ 50 ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਕੇ ਵਾਪਸ ਲੈ ਕੇ ਆਈਏ ਤਾਂ ਹੀ ਪੰਜਾਬ ਬਚੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ